ਜੀ, welcome back to our YouTube channel Youth of Punjab. ਸੋ ਇਹ ਹੈਗਾ ਅਲਬਰਟਾ ਦਾ ਆਪਣਾ ਥਰਡ ਵਲੌਗ ਹੈ ਨਾ, ਤੇ ਇਹ ਆਪਣਾ ਕਿੱਥੇ ਹੈਗਾ? ਬੈਂਫ ਦੇ ਵਿੱਚ। ਸੋ ਅਲਬਰਟਾ ਬੈਂਫ ਤੁਸੀਂ ਦੇਖੋਗੇ ਸਾਰਾ, ਤੇ ਵਿੱਚ ਤੇ ਹੋਰ ਕੀ ਕੀ ਕਰਨ ਨੂੰ ਐਕਟੀਵਿਟੀਆਂ ਹੈਗੀਆਂ ਬੈਂਫ ਦੇ ਵਿੱਚ, ਉਹ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਸੋ ਆ ਜਾਓ, ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ। ਸੋ ਬੈਂਫ ਦੇ ਵਿੱਚ ਹੀ ਆਪਾਂ ਗੰਡੋਲਾ, ਜਿਹਨੂੰ ਟੈਲ ਜੀ ਕਹਿੰਦੇ ਆ, ਉੱਪਰ ਲੈ ਕੇ ਜਾਂਦਾ ਹਨਾ, ਆਪਾਂ ਉਹ ਕਰਨ ਚੱਲੇ ਆ ਹੁਣ। ਤੇ ਕਰਨ ਦੀ ਪਹਿਲਾਂ ਆਪਾਂ ਗਏ ਸੀਗੇ, ਤੁਹਾਨੂੰ ਪਤਾ ਹੀ ਆ, ਲੇਕ ਲੂਜ਼ ਗਏ ਸੀਗੇ। ਹੁਣ ਆਪਾਂ ਆਏ ਆ ਬੈਂਫ ਦੇ ਵਿੱਚ। ਸੋ ਬੈਂਫ 'ਚ ਆਪਾਂ ਕਿੱਥੇ ਆਏ ਆ? ਗੰਡੋਲਾ, ਬੈਂਫ ਗੰਡੋਲਾ ਕਹਿੰਦੇ ਆ। ਸੋ ਲੈ ਕੇ ਜਾਊਗਾ ਆਪਣਾ ਇੱਕ ਪਹਾੜ ਤੋਂ ਦੂਜੇ ਪਹਾੜ ਤੇ। ਤੇ ਇੱਥੋਂ ਆਪਾਂ ਕਰਦੇ ਆ ਸ਼ੁਰੂ। ਮੇਰਾ ਵੀਰ ਉਹੀ ਮੇਰੇ ਨਾਲ, ਤੁਹਾਨੂੰ ਪਤਾ। ਮੁੰਡਾ ਕਹਿੰਦਾ ਕੌਫੀ ਪੀਣੀ ਆ। ਸੋ ਕੌਫੀ ਲੈ ਕੇ ਆਪਾਂ ਹੁਣ ਚੜਾਂਗੇ ਗੰਡੋਲੇ ਤੇ। ਕਿੱਥੇ ਚੜ੍ਹਨਾ?
ਗੰਡੋਲਾ।
ਗੰਡੋਲੇ ਤੇ ਚੜ੍ਹਦੇ ਹਨ ਬਾਬੇ, ਆ ਜਾਓ। ਸੋ ਦੋਸਤੋ, ਆ ਜਿਹੜੇ ਤੁਸੀਂ ਸਕਰੀਨ 'ਚ ਦੇਖ ਰਹੇ ਹੋ ਨਿਸ਼ਾਨ ਜਿਹੇ ਚਿੱਟੇ ਚਿੱਟੇ, ਇਹ ਹੈਗਾ ਉਹਨਾਂ ਦੇ ਵਿਊ ਪੁਆਇੰਟ ਉੱਪਰ ਜਾ ਕੇ। ਤੇ ਇਹ ਅੱਜ ਬਹੁਤ ਜ਼ਿਆਦਾ ਮਤਲਬ ਬਰਫ਼ ਪਈ ਸੀਗੀ ਪਹਿਲਾਂ, ਤੇ ਅੱਜ ਬੱਦਲਾਂ ਨਾਲ ਘਿਰਿਆ ਹੋਇਆ ਬਹੁਤ ਜ਼ਿਆਦਾ। ਉਹ ਕਹਿੰਦੇ ਵੀ ਜਾਣ ਦਾ ਉੱਪਰ ਫਾਇਦਾ ਹੈ ਨਹੀਂਗਾ, ਤੇ ਤੁਸੀਂ ਕਿਸੇ ਹੋਰ ਦਿਨ ਦੇਖ ਲਿਓ। ਸੋ ਦੋਸਤੋ, ਹੋਇਆ ਕੀ ਆ, ਜਿਹੜੀ ਪਿੱਛੇ ਤੁਹਾਨੂੰ ਮੈਂ ਕਲਿੱਪ ਲਾ ਵੀ ਦਊਂਗਾ ਚਲੋ ਵਿੱਚ, ਉਹਨਾਂ ਦੇ ਨਾ ਕੈਮਰੇ ਲੱਗੇ ਹੋਏ ਆ ਉੱਪਰ। ਜਦੋਂ ਉੱਥੇ ਜਾਂਦੇ ਆ ਉੱਪਰ, ਟਿਕਟ ਲੈਣ ਤੋਂ ਪਹਿਲਾਂ ਉਹ ਵਿਊ ਦਿਖਾਉਂਦੇ ਆ ਪੂਰਾ, ਜੇ ਕਿਸੇ ਨੇ ਦੇਖਣਾ ਹੋਵੇ ਵੀ ਹਾਂਜੀ ਉੱਥੇ ਸਾਨੂੰ ਦੇਖਣ ਨੂੰ ਕੀ ਮਿਲੂਗਾ ਉੱਪਰ। ਤਾਂ ਜਿਹੜਾ ਤੁਹਾਨੂੰ ਮੈਂ ਆਹ ਵਿੱਚ ਦਿਖਾ ਰਿਹਾ ਵੀਡੀਓ ਦੇ ਵਿੱਚ, ਤਾਂ ਇਹ ਉਹਨਾਂ ਦੇ ਕੈਮਰੇ ਲੱਗੇ ਆ ਉੱਪਰ। ਉਹਨਾਂ ਨੇ ਸਾਨੂੰ ਦਿਖਾਇਆ, ਕਹਿੰਦੇ ਵੀ ਵਿਊ ਆ ਜਿਹੜਾ ਵਧੀਆ ਨਹੀਂ ਆ ਰਿਹਾ ਤੇ ਬਹੁਤ ਜ਼ਿਆਦਾ ਬੱਦਲ ਆ ਉੱਪਰ ਅੱਜ, ਕਿਉਂਕਿ ਥੋੜ੍ਹੀ ਸਰਦੀ ਆ ਇਹ ਚੱਲ ਰਹੀ ਆ ਹਨਾ, ਤੇ ਸਨੋ ਸਨਾ ਪੈ ਕੇ ਹਟੀ ਹੋਣੀ ਆ ਤੇ ਬੱਦਲ ਆ ਉੱਪਰ ਪਹਾੜ ਤੇ। ਸੋ ਉਹਨਾਂ ਨੇ ਕਿਹਾ ਵੀ ਤੁਸੀਂ ਕਿਸੇ ਡਿਫਰੈਂਟ ਟਾਈਮ ਆ ਕੇ ਜਿਹੜਾ ਵੀ ਟਿਕਟ ਲੈ ਕੇ ਦੇਖ ਸਕਦੇ ਆ, ਪਰ ਅੱਜ ਤੁਹਾਨੂੰ ਸੁਜੈਸਟ ਨਹੀਂ ਕਰਦੇ ਜਾਣ ਦਾ, ਵੀ ਫਿਰ ਪੈਸੇ ਵੇਸਟ ਕਰੋਗੇ ਹਨਾ। ਤਾਂ ਉਹਦੇ $80 ਹੈਗੇ ਆ ਚਾਰਜਸ ਪਰ ਬੰਦੇ ਤੇ, ਪਰ ਉਹਨਾਂ ਨੇ ਸਾਨੂੰ ਰੋਕਤਾ ਉੱਪਰ ਜਾਣ ਤੋਂ, ਕਹਿੰਦੇ ਕੋਈ ਫਾਇਦਾ ਨਹੀਂ, ਡਿਫਰੈਂਟ ਟਾਈਮ ਟਰਾਈ ਕਰ ਲਿਓ। ਸੋ ਤੁਸੀਂ ਧਿਆਨ ਰੱਖਣਾ ਵੀ ਜੇ ਗੰਡੋਲਾ ਦੇਖਣ ਆਉਣਾ ਤੁਸੀਂ ਤਾਂ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਵਧੀਆ ਹੋਣਾ ਚਾਹੀਦਾ, ਧੁੱਪ ਲੱਗੀ ਹੋਣੀ ਚਾਹੀਦੀ ਆ ਮਤਲਬ ਕਿ, ਫੇਰ ਤੁਸੀਂ ਦੇਖ ਸਕਦੇ ਆ। ਉੱਪਰ ਉਹ ਕਹਿੰਦੇ ਤਾਂ ਉੱਪਰ ਜਾ ਕੇ ਉਹ ਬੱਦਲ ਹੋਏ ਵਾ, ਉਹ ਉੱਥੇ ਜਿਹੜੇ ਵਿਊ ਆ ਨਾ, ਉਹ ਉੱਪਰ ਜਾ ਕੇ ਉਹ ਉੱਥੇ ਲੈ ਕੇ ਜਾਂਦਾ ਗੰਡੋਲਾ ਸਿਰੇ ਤੇ, ਟੌਪ ਤੇ। ਉੱਥੋਂ ਚੱਲ ਕੇ ਸਿੱਧਾ, ਹੁਣ ਜ਼ੂਮ ਕਰ ਰਹੇ ਮਾਰੇ, ਉਹ ਉੱਥੇ ਲੈ ਕੇ ਜਾ ਰਿਹਾ। ਸੋ ਉੱਪਰੋਂ ਵੀ ਵਧੀਆ ਨਹੀਂ ਹੈਗਾ, ਉਹ ਕਹਿੰਦੇ ਫਿਰ ਸਾਰਾ ਬੱਦਲ ਆ ਪਰਲੇ ਪਾਸੇ। ਸੋ ਗੰਡੋਲਾ ਬੇਸਿਕਲੀ ਸਾਡਾ ਕੈਂਸਲ ਹੋ ਗਿਆ, ਉੱਪਰ ਤੁਹਾਨੂੰ ਨਹੀਂ ਦਿਖਾ ਸਕੇ ਅਸੀਂ, ਚਲੋ ਕਿਤੇ ਫੇਰ ਦਿਖਾਵਾਂਗੇ। ਸੋ ਇਹ ਜਿਹੜਾ ਡਾਊਨਟਾਊਨ ਆ ਦੋਸਤੋ ਬੈਂਫ ਦਾ, ਆਪਾਂ ਤੁਹਾਨੂੰ ਪੂਰਾ ਦਿਖਾਉਣੇ ਆ ਕਿੱਦਾਂ ਦਾ ਲੱਗ ਰਿਹਾ ਯਾਰ। ਬਹੁਤ ਸੋਹਣੀ ਜਗ੍ਹਾ ਇਹ ਵੀ ਯਾਰ, ਤੁਸੀਂ ਆ ਕੇ ਘੁੰਮ ਸਕਦੇ ਆ। ਬਹੁਤ ਛੋਟਾ ਆ, ਤੁਸੀਂ ਵਾਕ ਕਰਕੇ ਵੀ ਘੁੰਮ ਸਕਦੇ ਆ। ਤੇ ਆਪਾਂ ਗੱਡੀ ਪਾਰਕ ਕਰਦੇ ਆ ਕਿਤੇ ਨਾ ਕਿਤੇ, ਫਿਰ ਆਪਾਂ ਤੁਹਾਨੂੰ ਪੂਰਾ ਵਧੀਆ ਦਿਖਾਉਣੇ ਆ ਵਿਊ ਇੱਥੇ ਕੀ ਕੀ ਹੈਗਾ। ਕਿੰਨਾ ਸੋਹਣਾ ਲੱਗਦਾ ਦੇਖੋ।
ਬਿਆਨ ਇੱਕ ਜਾ ਕੇ ਮੈਂ ਨਹੀਂ ਯਾਰ।
ਕਿਆ ਬਾਤ ਹੈ ਯਾਰ, ਆਹ ਤਾਂ ਬੱਸ ਅੱਡਾ ਜਿਹਾ ਲੱਗਦਾ ਮੈਨੂੰ ਇਹਨਾਂ ਦਾ ਕੋਈ।
ਹਾਂ, ਹੋ ਸਕਦਾ।
ਜਿਹੜੀ ਮੇਨ ਗੱਲ ਆ ਹਨਾ, ਮਤਲਬ ਇਹ ਸ਼ਹਿਰ ਦੀ, ਬੈਂਫ ਦੀ, ਕਿ ਇਹ ਬਿਲਕੁਲ ਹੀ ਸਵਿਟਜ਼ਰਲੈਂਡ ਵਰਗਾ ਲੱਗਦਾ ਮੈਨੂੰ ਤਾਂ। ਛੋਟਾ ਜਿਹਾ ਸ਼ਹਿਰ ਆ, ਸਵਿਟਜ਼ਰਲੈਂਡ ਦੀ ਜਿਵੇਂ ਲੁੱਕ ਆ ਨਾ ਪਹਾੜਾਂ ਦੇ ਵਿੱਚ, ਵੀ ਬਹੁਤ ਜ਼ਿਆਦਾ ਗ੍ਰੀਨਰੀ ਆ ਉੱਥੇ ਹਨਾ, ਜਾਂ ਪਹਾੜ ਆ, ਪਹਾੜਾਂ ਦੇ ਵਿੱਚ ਹਰੇਕ ਸ਼ਹਿਰ, ਤੇ ਬਿਲਕੁਲ ਉਦਾਂ ਦਾ ਲੱਗ ਰਿਹਾ ਇਹ। ਤੁਸੀਂ ਦੇਖੋਗੇ ਅੱਗੇ ਜਾ ਕੇ ਨਾਲ ਨਾਲ।
ਆਹ ਦੇਖੋ।
ਇਹ ਹੈਗਾ ਡਾਊਨਟਾਊਨ ਆ, ਜਿਹੜੀ ਅਗਲੀ ਸੜਕ ਆਪਾਂ ਮੁੜਨ ਲੱਗੇ ਆ ਗਲੀ, ਇਹ ਡਾਊਨਟਾਊਨ ਦੀ ਆ। ਤੇ ਇੱਧਰ ਸਾਰਾ ਜਿਹੜਾ ਬੈਂਫ ਦਾ ਡਾਊਨਟਾਊਨ ਆ, ਠੀਕ ਹੈ। ਇੱਥੇ ਇੱਕ ਮੈਂ ਗੱਲ ਦੇਖੀ, ਜਿਹੜੀ ਪਾਰਕਿੰਗ ਆ ਬੈਂਫ ਦੇ ਵਿੱਚ ਸਾਰੀ ਆਲਮੋਸਟ ਪੇਡ ਪਾਰਕਿੰਗ ਆ।
ਕੀ ਆ
ਸੋ ਮੈਨੂੰ ਤਾਂ ਫ੍ਰੀ ਪਾਰਕਿੰਗ ਲੱਭੀ ਨਹੀਂ, ਹੋ ਸਕਦਾ ਵੀ ਹੋ ਵੀ ਸਕਦੀ ਆ ਕੋਈ ਫ੍ਰੀ ਪਾਰਕਿੰਗ, ਪਰ ਮੈਨੂੰ ਨਹੀਂ ਲੱਭੀ ਫਿਲਹਾਲ।
ਹੋਵੇ।
ਸੋ ਅਸੀਂ ਪੇਡ ਪਾਰਕਿੰਗ ਕਰਕੇ ਗੱਡੀ ਲਾ ਕੇ ਨਿਕਲ ਚੁੱਕੇ ਹਾਂ।
ਤੁਸੀਂ ਦੇਖ ਲਓ।
ਅੱਗੇ ਸਾਰਾ ਡਾਊਨਟਾਊਨ ਆ ਦੇਖੋ। ਮਤਲਬ ਯਾਰ ਸੋਹਣਾ ਬਹੁਤ ਜ਼ਿਆਦਾ ਆ। ਹੁਣ ਕੈਮਰੇ 'ਚ ਨਾ ਫਿਰ ਵੀ ਉਹ ਚੀਜ਼ ਕੈਪਚਰ ਨਹੀਂ ਹੁੰਦੀ ਗੀ ਜਿਹੜੀ ਚੀਜ਼ ਆਪਾਂ ਅੱਖਾਂ ਨਾਲ ਦੇਖ ਲੈਣੀ ਆ ਦੋਸਤੋ, ਕੈਮਰਾ ਉਹ ਚੀਜ਼ ਕੈਪਚਰ ਨਹੀਂ ਕਰ ਸਕਦਾ। ਦੇਖੋ ਕਿੰਨਾ ਸੋਹਣਾ, ਕਿਆ ਬਾਤ ਹੈ ਯਾਰ, ਮਤਲਬ ਸਿਰਾ ਹੀ ਆ। ਹਾਂਜੀ ਵੀਰ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਬੈਂਫ ਘੁੰਮ ਕੇ? ਪਹਿਲਾਂ ਤੁਸੀਂ ਆਏ ਆ ਬੈਂਫ ਕਿ ਨਹੀਂ ਆਏ?
ਨਹੀਂ, ਡਾਊਨਟਾਊਨ ਸੈਂਟਰ ਦੇ ਵਿੱਚ, ਡਾਊਨ ਸੈਂਟਰ ਦੇ ਵਿੱਚ।
ਓਕੇ, ਡਾਊਨਟਾਊਨ ਪਹਿਲੀ ਰਿਹਾ ਬੈਂਫ ਦਾ। ਕਰੋ ਚੈੱਕ ਤੁਸੀਂ ਬਾਬਿਓ, ਕਿਆ ਬਾਤ ਹੈ ਯਾਰ। ਗੋਰੇ ਹੀ ਆ, ਆਪਾਂ ਨੂੰ ਘੱਟ ਦਿਸ ਰਹੇ ਆ ਨਾ ਪੰਜਾਬੀ ਇੱਥੇ ਘੁੰਮਣ ਘਾਮਣ ਵਾਲੇ ਆਉਂਦੇ ਆ, ਪਰ ਇੱਥੇ ਮੈਨੂੰ ਨਹੀਂ ਲੱਗਦਾ ਵੀ ਆਪਣੇ ਲੋਕ ਰਹਿੰਦੇ ਹੋਣਗੇ।
ਆਜੋ ਫਿਰ, ਦਵਾ ਦਵ ਲੰਘ ਆਓ।
ਆਹ ਦੇਖੋ ਸਾਰਾ ਡਾਊਨਟਾਊਨ ਆ ਦੋਸਤੋ, ਸਾਰੇ ਪਾਸੇ। ਇੱਧਰ ਵੀ ਡਾਊਨਟਾਊਨ, ਅਗਲੀ ਵੀ ਇੱਧਰ ਡਾਊਨਟਾਊਨ ਹੈ। ਤੇ ਇੱਧਰ ਦੇਖੋ ਕਿੰਨਾ ਨਜ਼ਾਰਾ, ਕਿਆ ਬਾਤ ਹੈ ਯਾਰ, ਬਿਲਕੁਲ ਸਵਿਟਜ਼ਰਲੈਂਡ ਦੀ ਜਿਹੜੀ ਫੀਲ ਆ ਰਹੀ ਹੈ ਇੱਥੇ। ਸੋ ਆਹ ਤੁਸੀਂ ਪਿੱਛੇ ਹੈ ਨਾ ਦੇਖ ਰਹੇ ਆ, ਸਾਰੀ ਸਾਈਡ ਤੇ ਮਤਲਬ ਕਿ ਰੈਸਟੋਰੈਂਟ ਬਣੇ ਆ ਜਾਂ ਕੋਈ ਬਾਰ ਵਗੈਰਾ ਬਣੀਆਂ ਹੋਈਆਂ, ਤੇ ਪਿੱਛੇ ਤੁਸੀਂ ਦੇਖੋਗੇ ਬਿਲਕੁਲ ਪਹਾੜ ਦਿਸੂਗਾ ਤੁਹਾਨੂੰ ਸਾਹਮਣੇ ਦੇਖੋ। ਸੋ ਬੜਾ ਹੀ ਵਧੀਆ ਏਰੀਆ ਯਾਰ, ਤੇ ਵਧੀਆ ਲੱਗ ਰਿਹਾ ਹਨਾ। ਕਾਫੀ ਭੀੜ ਵੀ ਹੈ ਨਹੀਂ ਇੱਥੇ, ਮਤਲਬ ਇੰਨੀ ਭੀੜ ਨਹੀਂ ਹੈਗੀ ਜੇ ਆਪਾਂ ਕਹਿ ਦਈਏ ਟ੍ਰੈਫਿਕ ਆ ਬਹੁਤ ਜ਼ਿਆਦਾ ਜਾਂ ਬਹੁਤ ਜ਼ਿਆਦਾ ਰੌਲਾ ਰੱਪਾ ਜਾਂ ਬਹੁਤ ਜ਼ਿਆਦਾ ਭੀੜ ਆ, ਉਹ ਨਹੀਂ ਹੈਗੀ ਇੱਥੇ। ਕਿੰਨੇ ਲੋਕ ਵੇਟ ਕਰੀ ਜਾਂਦੇ, ਮੈਨੂੰ ਲੱਗਦਾ ਮੋਸਟਲੀ ਲੋਕ ਇੱਥੇ ਵਿਜ਼ਟਰ ਹੀ ਆਏ ਇੱਥੇ ਘੁੰਮਣ ਲਈ ਆ।
ਆਹ ਦੇਖ ਲਓ ਹੁਣ ਜੇ ਆਪਣਾ ਪੰਜਾਬ ਹੁੰਦਾ ਜਾਂ ਇੰਡੀਆ ਹੁੰਦਾ, ਸਾਰਿਆਂ ਨੇ ਇੱਕ ਦੂਜੇ ਨੇ ਭੱਜ ਲੈਣਾ ਸੀ। ਕਿ ਇੰਨੇ ਬੰਦੇ ਵੇਟ ਕਰੀ ਜਾਂਦੇ ਵੀ ਜਦੋਂ ਬੱਤੀ ਹੋਊਗੀ ਆਪਾਂ ਉਦੋਂ ਜਾਣਾ ਗੱਡੀ, ਚਾਹੇ ਭਾਵੇਂ ਆਉਂਦੀ ਆ ਕੋਈ ਰਾਹ 'ਚ ਘੁਮਾਉ ਨਹੀਂ ਆਉਂਦੀ ਕੋਈ।
ਕੋਈ ਬੰਦਾ ਨਹੀਂ ਲੰਘ ਰਿਹਾ ਜਦੋਂ ਸਿਗਨਲ ਹੋਊਗਾ ਤਾਂ ਬੰਦੇ ਲੰਘਣਗੇ।
ਆਹ ਹੁਣ ਬੱਤੀ ਹੋਈ ਆ ਇੱਥੋਂ ਜਾਣ ਵਾਸਤੇ ਬੰਦਿਆਂ ਦੇ, ਤੇ ਸਾਰੇ ਚੱਲੇ ਆ।
ਔਰ ਸਾਰਾ ਪਹਾੜਾਂ ਦੇ ਵਿੱਚ। ਸੋ ਇਹ ਸੀਗਾ ਬੈਂਫ ਜਿਹੜਾ ਤੁਸੀਂ ਦੇਖਿਆ, ਬਸ ਆਹੀ ਡਾਊਨਟਾਊਨ ਜਿਹਾ ਏਰੀਆ ਮੇਨ ਇੱਥੇ ਦੇਖਣ ਵਾਲਾ, ਤੇ ਬਾਕੀ ਗੰਡੋਲਾ ਸੀਗਾ, ਉਹ ਆਪਣਾ ਹਨਾ ਕੰਮ ਬਣਿਆ ਨਹੀਂਗਾ ਗੰਡੋਲੇ ਵਾਲਾ। ਤੇ ਵੈਸੇ ਤੁਸੀਂ ਆ ਸਕਦੇ ਆ ਗਰਮੀਆਂ ਦੇ ਵਿੱਚ, ਤੁਹਾਨੂੰ ਤੁਹਾਨੂੰ ਬਹੁਤ ਵਧੀਆ ਲੱਗੂਗਾ ਇੱਥੇ ਆ ਕੇ। ਆਪਦੀਆਂ ਛੁੱਟੀਆਂ ਤੁਸੀਂ ਇੱਕ ਜਾਂ ਦੋ ਦਿਨ ਮਨਾਉਣ ਆ ਸਕਦੇ ਆ ਤੇ ਵਧੀਆ ਇੰਜੋਇਮੈਂਟ ਹੋਊਗਾ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸੋ ਅੱਜ ਦੇ ਲਈ ਇੰਨਾ ਹੀ। ਜੇ ਵੀਡੀਓ ਚੰਗੀ ਲੱਗੀ ਯਾਰ, ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਉਹਦੇ ਨਾਲ ਆਪਣਾ ਜਿਹੜਾ ਲੇਕਿਨ ਮਾਣ ਤਾਣ ਹੋ ਜਾਂਦਾ, ਫਿਰ ਆਪਾਂ ਹੋਰ ਵੀਡੀਓ ਬਣਾਉਣ ਲਈ ਹੌਸਲਾ ਵੱਧਦਾ ਆਪਣਾ। ਸੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਇੱਕ ਸਬਸਕ੍ਰਾਈਬ ਕਰ ਲਓ ਜਿਹਨਾਂ ਨੇ ਨਹੀਂ ਕੀਤਾ ਹਜੇ ਤੱਕ।